ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਤੁਸੀਂ ਥੰਬਨੇਲ ਦੇਖ ਕੇ ਸਮਝ ਹੀ ਚੁੱਕੇ ਹੋਵੋਗੇ ਕਿ ਆਪਾਂ ਕਿਸ ਚੀਜ਼ ਦੀ ਗੱਲ ਕਰਨ ਜਾ ਰਹੇ ਹਾਂ। ਜਿਹੜੀ ਤੁਸੀਂ ਐਗਜ਼ਾਮ ਦੀ ਜਿਹੜੀ ਪਿਕ ਦੇਖ ਰਹੇ ਹੋ, ਇਹ ਇੱਕ ਬੱਚੇ ਵੱਲੋਂ ਵੀਡੀਓ ਬਣਾ ਕੇ ਭੇਜੀ ਗਈ ਸੀ ਤੇ ਅੱਜ ਆਪਾਂ ਉਸੇ ਚੀਜ਼ ਲਈ ਜਿਹੜਾ ਹੈਗਾ ਆਪਾਂ ਨੇ ਇਹ ਵੀਡੀਓ ਬਣਾਈ, ਆਪਾਂ ਆਪਦੀ ਆਵਾਜ਼ ਜਿਹੜੀ ਹੈਗੀ ਚੁੱਕ ਰਹੇ ਹਾਂ ਕਿ ਜਿਹੜਾ ਪੀ ਟ੍ਰਿਪਲ ਐਸ ਬੀ ਬੋਰਡ ਆ ਕਿਸ ਤਰ੍ਹਾਂ ਅਣਗਹਿਲੀਆਂ ਕਰ ਰਿਹਾ ਜਾਂ ਪੇਪਰ 'ਚ ਪੈਟਰਨ ਕੀ ਕੀ ਗਲਤੀ ਹੋਈ ਤੇ ਕਿੱਥੇ ਕਿੱਥੇ ਬੱਚਿਆਂ ਨੂੰ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਮੈਂ ਹੁਣ ਇੱਥੇ ਜਿਹੜਾ ਤੁਸੀਂ ਥੰਬਨੇਲ ਤੋਂ ਦੇਖ ਕੇ ਅੰਦਾਜ਼ਾ ਲਾਇਆ ਹੋਵੇ ਐਸ ਐਸ ਸੀ ਨੂੰ ਆਪਾਂ ਪੀ ਟ੍ਰਿਪਲ ਐਸ ਬੀ ਦੇ ਇਕੁਅਲ ਕਿਉਂ ਦੱਸਿਆ ਹੋਇਆ, ਕਿਉਂਕਿ ਆਪਾਂ ਚਲੋ ਇੱਕ ਐਸ ਐਸ ਸੀ ਦੀ ਐਗਜ਼ਾਮਪਲ ਦਿੰਦਾ ਮੈਂ ਤੁਹਾਨੂੰ। ਕੱਲ੍ਹ ਪਰਸੋਂ ਐਸ ਐਸ ਸੀ ਦਾ ਮਤਲਬ ਕਿ ਨਾ ਪਿਛਲੇ ਮਹੀਨੇ ਦਾ ਪੇਪਰ ਚੱਲਿਆ ਸੀ, ਚੌਵੀ ਜੁਲਾਈ ਨੂੰ ਪੇਪਰ ਹੋਣਾ ਸੀਗਾ ਤੇ ਇੱਕ ਅਗਸਤ ਤੱਕ ਜਿਹੜਾ ਪੇਪਰ ਚੱਲਿਆ ਹੋਇਆ ਸੀ, ਫੇਜ਼ ਥਰਟੀਨ ਦਾ ਪੇਪਰ ਸੀਗਾ, ਠੀਕ ਹੈ। ਉੱਥੇ ਇਹਨਾਂ ਨੇ ਐਸ ਐਸ ਸੀ ਵਾਲਿਆਂ ਨੇ ਕੀ ਕਰਿਆ, ਇਹਨਾਂ ਨੇ ਕਿਤੇ ਦਾ ਸੈਂਟਰ ਹਜ਼ਾਰ ਹਜ਼ਾਰ ਕਿਲੋਮੀਟਰ ਦੇ ਡਿਸਟੈਂਸ 'ਤੇ ਦੇਤਾ ਜਿਹੜਾ ਹੈਗਾ ਜਵਾਕਾਂ ਨੂੰ, ਜਾਂ ਕਿਤੇ ਜਦੋਂ ਪੇਪਰ ਦੇ ਰਹੇ ਸੀ ਉੱਥੇ ਕੰਪਿਊਟਰ 'ਤੇ ਜਿਹੜੇ ਸਰਵਰ ਸੀ ਉਹ ਡਾਊਨ ਹੋ ਗਏ, ਪੇਪਰ ਹੁੰਦੇ ਹੁੰਦੇ ਡਾਊਨ ਹੋ ਗਏ ਅਤੇ ਪੇਪਰ ਬੰਦ ਹੋ ਗਿਆ, ਨਾ ਫਿਰ ਬੱਚਿਆਂ ਨੂੰ ਜਿਹੜਾ ਉਹ ਸਬਮਿਟ ਕਰਨ ਦਿੱਤਾ ਗਿਆ। ਜਾਂ ਫਿਰ ਜਦੋਂ ਮੈਥ ਦਾ ਆਪਣਾ ਜਿਹੜਾ ਆਪਾਂ ਪੋਰਸ਼ਨ ਜਦੋਂ ਆਪਾਂ ਮੈਥ ਦੇ ਸਮ ਕਰਦੇ ਹਾਂ ਨਾ ਆਪਾਂ, ਜਿਨ੍ਹਾਂ ਨੇ ਪੰਜਾਬ ਦੇ ਔਨਲਾਈਨ ਐਗਜ਼ਾਮ ਦਿੱਤੇ ਹੋਣੇ ਉਹਨਾਂ ਨੂੰ ਪਤਾ ਹੋਊਗਾ ਕਿ ਆਪਾਂ ਨੂੰ ਇੱਕ ਜਿਹੜਾ ਹੈਗਾ ਪੈੱਨ ਅਤੇ ਇੱਕ ਆਪਾਂ ਨੂੰ ਖਾਲੀ ਜਿਹੜਾ ਪੇਜ ਦਿੰਦੇ ਹੁੰਦੇ ਨੇ ਮੈਥ ਦੇ ਸਮ ਸੋਲਵ ਕਰਨ ਲਈ, ਕਈ ਬੱਚਿਆਂ ਨੂੰ ਉੱਥੇ ਉਹ ਵੀ ਨਹੀਂ ਪ੍ਰੋਵਾਈਡ ਕਰਵਾਇਆ ਗਿਆ ਅਤੇ ਕਈ ਬੱਚਿਆਂ ਨੂੰ ਜਿਹੜੇ ਪੈੱਨ ਦਿੱਤੇ ਗਏ ਉਹ ਬਿਲਕੁਲ ਸੀ ਖਰਾਬ ਆ, ਠੀਕ ਹੈ। ਇਹ ਸੈਂਟਰ ਦੀ ਗੱਲ ਆ ਗਈ, ਇਹ ਹੈਗੀ ਐਸ ਐਸ ਸੀ ਦੀ ਗੱਲ। ਪਰ ਆਪਾਂ ਜਿਹੜੀ ਪੀ ਟ੍ਰਿਪਲ ਐਸ ਬੀ ਉਹਦੇ ਬਰਾਬਰ ਕਿਉਂ ਰੱਖਿਆ, ਕਿਉਂਕਿ ਹੁਣ ਪੀ ਟ੍ਰਿਪਲ ਐਸ ਬੀ ਦਾ ਵੀ ਇਹੀ ਕੰਮ ਹੋ ਰਿਹਾ। ਚਲੋ ਐਸ ਐਸ ਸੀ ਦਾ ਗੱਲ ਇਹ ਆਪਾਂ ਇੱਕ ਤਰੀਕੇ ਦਾ ਮੰਨ ਸਕਦੇ ਹਾਂ ਕਿ ਔਨਲਾਈਨ ਐਗਜ਼ਾਮ ਸੀ, ਚਲੋ ਕੋਈ ਨੈਟਵਰਕ ਇਸ਼ੂ ਹੋ ਜੇ, ਇਹ ਆਪਾਂ ਇਸ ਚੀਜ਼ ਨੂੰ ਆਪਾਂ ਸਾਈਡ 'ਤੇ ਰੱਖ ਕੇ ਚੱਲਦੇ ਹਾਂ। ਆਪਾਂ ਗੱਲ ਕਰਦੇ ਹਾਂ ਪੀ ਟ੍ਰਿਪਲ ਐਸ ਬੀ ਦੀ। ਉੱਥੇ ਜਿਹੜਾ ਐਸ ਐਸ ਸੀ ਦੇ ਪੇਪਰ ਨੇਗੇ ਉਹ ਸਾਰੇ ਭਾਰਤ ਨੇ ਭਰਨੇ ਹੁੰਦੇ, ਜਿਹੜੇ ਪੀ ਟ੍ਰਿਪਲ ਐਸ ਬੀ ਦੇ ਪੇਪਰ ਨੇ ਆਪਣੇ ਸਿਰਫ ਪੰਜਾਬ ਦੇ ਬੱਚੇ ਹੁੰਦੇ ਨੇ ਕੁਛ। ਵੈਸੇ ਤਾਂ ਜਿਹੜੇ ਹੁਣ ਜਿਵੇਂ ਚਲੋ ਪੰਜਾਬ ਪੁਲਿਸ ਦੇ ਵੀ ਐਗਜ਼ਾਮ ਲਾ ਲਓ ਤੁਸੀਂ, ਉਹ ਤਾਂ ਚਲੋ ਬੰਦਾ ਭਰ ਦਿੰਦਾ ਵੀ ਸਾਢੇ ਤਿੰਨ ਲੱਖ ਬੱਚਾ ਪੇਪਰ ਭਰ ਦਿੰਦਾ। ਜਿਹੜੇ ਪੀ ਟ੍ਰਿਪਲ ਐਸ ਬੀ ਦੇ ਪੇਪਰ ਹੁੰਦੇ ਨੇ ਨਾ, ਇੱਕ ਤਾਂ ਇਹਨਾਂ ਦੀ ਫੀਸ ਜ਼ਿਆਦਾ ਹੋਣ ਕਰਕੇ, ਇੱਕ ਪੋਸਟਾਂ ਘੱਟ ਹੋਣ ਕਰਕੇ, ਕਦੇ ਕੋਈ ਦਸ ਪੋਸਟਾਂ ਕੱਢਦੇ ਆ, ਕੋਈ ਵੀਹ ਪੋਸਟਾਂ ਕੱਢਦੇ ਆ, ਉਹਦੇ ਕਰਕੇ ਬੱਚੇ ਸਾਰੇ ਵੱਧੋ ਵੱਧ ਜੇ ਤੁਸੀਂ ਵਧੀਆ ਪੋਸਟਾਂ ਮੰਨ ਕੇ ਚੱਲੋ ਵੱਧੋ ਵੱਧ ਡੇਢ ਲੱਖ ਪੋਸਟ, ਵੱਧੋ ਵੱਧ ਦੋ ਲੱਖ ਪੋਸਟ, ਇੱਦੋਂ ਜ਼ਿਆਦਾ ਇਹਦੀ ਕੋਈ ਪੋਸਟ ਨਹੀਂ ਭਰਦਾ ਪਹਿਲੀ ਗੱਲ ਤਾਂ। ਅਤੇ ਜੇ ਤੁਹਾਤੋਂ ਪੀ ਟ੍ਰਿਪਲ ਐਸ ਬੀ ਦੇ ਬੋਰਡ ਤੋਂ ਇਹ ਦੋ ਲੱਖ ਬੱਚਿਆਂ ਦਾ ਪੇਪਰ ਹੀ ਨਹੀਂ ਸਾਂਭਿਆ ਜਾਂਦਾ, ਤਾਂ ਤੁਸੀਂ ਇਹਦੇ ਨਾਲੋਂ ਚੰਗਾ ਤਾਂ ਜਾਂ ਤਾਂ ਤੁਸੀਂ ਜਿਹੜੀਆਂ ਕੰਪਨੀਆਂ ਨੂੰ ਤੁਸੀਂ ਠੇਕਾ ਦਿੰਦੇ ਹੋ ਵੀ ਤੁਸੀਂ ਪੇਪਰ ਕੰਡਕਟ ਕਰਵਾਓ, ਉਹਨਾਂ ਤੋਂ ਛੱਡ ਹੀ ਦਿਓ। ਤੁਸੀਂ ਪੀ ਪੀ ਐਸ ਸੀ ਵਾਂਗੂ ਤੁਸੀਂ ਆਪਦਾ ਜਿਹੜਾ ਸਪੈਸ਼ਲ ਇੱਕ ਕੋਈ ਇਸ ਤਰ੍ਹਾਂ ਦਾ ਸਾਫਟਵੇਅਰ ਅਪਡੇਟ ਕਰ ਸਕਦੇ ਹੋ। ਜ਼ਰੂਰੀ ਥੋੜ੍ਹੀ ਆ ਤੁਸੀਂ ਕੰਪਨੀਆਂ ਨੂੰ ਠੇਕੇ ਦੇ ਦੇ ਕੇ ਜਿਹੜਾ ਪੇਪਰ ਆ ਜਿਹੜਾ ਉਹ ਕਰਵਾਉਣਾ। ਪਹਿਲੀ ਗੱਲ ਤਾਂ ਹੁਣ ਕੱਲ੍ਹ ਜਿਹੜਾ ਪੇਪਰ ਹੋਇਆ ਸੀ Executive assistant ਦਾ ਸੀਗਾ, ਪੀ ਟ੍ਰਿਪਲ ਐਸ ਬੀ ਦੁਆਰਾ ਜਿਹੜਾ ਕੰਡਕਟ ਕਰਵਾਇਆ ਗਿਆ, ਅਤੇ ਇਹਦੀ ਮੈਂ ਇੱਕ ਵੀਡੀਓ ਲੈ ਕੇ ਆਇਆ, ਤੁਸੀਂ ਉਹ ਸਾਰੀ ਵੀਡੀਓ ਚੈੱਕ ਕਰਿਓ। ਅਤੇ ਦੂਜੀ ਗੱਲ, ਹੋਰ ਬਥੇਰੇ ਪੇਪਰ ਨੇ, ਇਹ ਮੈਂ ਸਿਰਫ ਤਾਂ ਕਰਕੇ ਮੈਟਰ ਲੈ ਕੇ ਆਇਆ ਕਿਉਂਕਿ ਜਿਹੜੀ ਬੱਚਿਆਂ ਨੂੰ ਪ੍ਰੋਬਲਮ ਆ, ਹੁਣ ਜਿਹੜਾ ਬੱਚਾ ਦੋ ਦੋ ਸਾਲ ਪੜ੍ਹ ਕੇ ਮਿਹਨਤ ਕਰ ਰਿਹਾ ਉਹਨੂੰ ਜੋਬ ਨਹੀਂ ਮਿਲ ਰਹੀ, ਉੱਥੇ ਕੁਛ ਸਿਫਾਰਸ਼ ਵਾਲੇ ਆ ਰਹੇ ਨੇ, ਉਹ ਉਹ ਅੱਛਾ ਸੀਟਾਂ ਲਈ ਜਾਣ ਅਤੇ ਜਿਹੜੇ ਮਿਹਨਤ ਕਰਦੇ ਉਹ ਬੱਚੇ ਘਰੇ ਬੈਠੇ ਰਹਿਣ, ਇਹ ਕੀ ਗੱਲ ਹੋਈ? ਹੁਣ ਜੇ ਆਪਾਂ ਜੇਲ੍ਹ ਵਾਰਡਨ ਦੀ ਗੱਲ ਕਰ ਲੈਂਦੇ ਹਾਂ, ਮੈਂ ਜੇਲ੍ਹ ਵਾਰਡਨ ਦੀ ਸਾਰੀ ਡਿਟੇਲ ਨੈਕਸਟ ਸਲਾਈਡ 'ਚ ਐਡ ਕਰੀ ਹੋਈ ਆ। ਅਤੇ ਜੇਲ੍ਹ ਵਾਰਡਨ ਦੀ ਪੰਜ ਸੌ ਪੋਸਟ ਹੋਰ ਕਰਤੀ, ਉਹ 'ਚ ਚੌਵੀ ਸੁਪਰਡੈਂਟ ਦੀਆਂ ਵੀ ਨੇ। ਪਰ ਜਿਹੜਾ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਸੀ ਆ, ਉਹ ਜੇਲ੍ਹ ਵਾਰਡਨ ਦਾ ਪੇਪਰ ਕਿੱਥੇ ਗਿਆ? ਜਾਂ ਤੁਸੀਂ ਇਹ ਕਹੋ ਵੀ ਅਸੀਂ ਉਹ ਪੇਪਰ ਵੀ ਬਸ ਹਾਂ, ਜਿਵੇਂ ਹੁਣ seniorassistant ਦੁਬਾਰਾ ਅਪਡੇਟ ਕਰਤਾ ਵੀ ਇਹਨੂੰ ਰੀਫਿਲ ਕਰ ਦਿਓ, ਜੇਲ੍ਹ ਵਾਰਡਨ ਦਾ ਵੀ ਰੀਫਿਲ ਕਰ ਦਿੰਦੇ ਹਾਂ। ਬੱਚਿਆਂ ਕੋਲ ਤਾਂ ਹੁਣ ਇਹੀ ਗੱਲ ਆ ਨਾ ਵੀ ਤੁਸੀਂ ਪਿਛਲੇ ਦਾ ਰਿਜ਼ਲਟ ਦੇ ਨਹੀਂ ਰਹੇ, ਤੁਸੀਂ ਨਵੀਆਂ ਪੋਸਟਾਂ ਜਿਹੜੀਆਂ ਅਪਡੇਟ ਕਰ ਦਿੰਦੇ ਹੋ, ਇਹਦਾ ਫਾਇਦਾ ਕੀ ਆ? seniorassistant ਦਾ ਵੀ ਇਹੀ ਮਾਮਲਾ ਮਸਲਾ ਹੋਇਆ ਸੀ ਆ, ਉਹ ਕਦੇ ਪੰਜ ਅਗਸਤ ਨੂੰ ਹੋਊਗਾ, ਕਦੇ ਕਦੋਂ ਹੋਊ, ਕਦੇ ਕਦੋਂ ਹੋਊਗਾ, ਅਤੇ ਹੁਣ ਐਟ the and ਆ ਕੇ ਹੁਣ ਤੁਸੀਂ ਦੁਬਾਰੇ ਰੀਓਪਨ ਕਰਤਾ। ਹੁਣ ਜੇਲ੍ਹ ਵਾਰਡਨ ਦਾ ਜਾਂ ਤਾਂ ਤੁਸੀਂ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਦੇ ਦਿਓ, ਜਾਂ ਫਿਰ ਇਹਨੂੰ ਵੀ ਕਹਿ ਦਿਓ ਵੀ ਵੀ ਉਹ ਪੇਪਰ ਜਿਹੜੇ ਕੈਂਸਲ ਹੋ ਗਿਆ ਦਿੱਤਾ ਹੋਇਆ, ਸਾਥੋਂ ਰਿਜ਼ਲਟ 'ਚ ਸਾਥੋਂ ਰਿਜ਼ਲਟ ਨਹੀਂ ਬਣਿਆ, ਜਾਂ ਕੁਛ ਵੀ ਤੁਸੀਂ ਬਹਾਨਾ ਬਣਾਓ ਜੇ ਬਣਾਉਣਾ। ਅਤੇ ਜਿਹੜੇ ਬੱਚੇ ਉਡੀਕ ਕਰ ਰਹੇ ਨੇ, ਹੁਣ ਜਿਹੜੇ ਬੱਚੇ ਟੋਪ 'ਤੇ ਬੈਠੇ ਸੀ ਉਦੋਂ ਅੱਸੀ ਅੱਸੀ ਨੰਬਰ ਲਈ, ਸਤਾਸੀ ਸਤਾਸੀ ਨੰਬਰ ਲਈ, ਹੁਣ ਉਹ ਕੀ ਕਰਨ? ਉਹ ਵੀ ਹੁਣ ਇਸ ਚੀਜ਼ 'ਤੇ ਬੈਠੇ ਰਹਿਣ ਵੀ ਦੁਬਾਰੇ ਫੇਰ ਪੇਪਰ ਭਰ ਦਈਏ। ਇੰਨੇ ਪੈਸੇ, ਪੰਜਾਬ ਸਰਕਾਰ ਨੂੰ ਬੇਨਤੀ ਹੈ, ਇੰਨੇ ਜੇ ਬੱਚਿਆਂ ਕੋਲ ਫੀਸਾਂ ਭਰਨ ਨੂੰ ਪੈਸੇ ਹੁੰਦੇ, ਉਹ ਨੌਕਰੀਆਂ ਨਹੀਂ ਲੈਂਦੇ ਸੀ, ਠੀਕ ਹੈ। ਅਤੇ ਮੈਂ ਚਲੋ ਸੋ ਜਿਹੜੀ ਆਹ ਕੱਲ੍ਹ ਦਾ ਆਪਣਾ ਪੇਪਰ ਹੋਇਆ, ਇਹ ਮੈਂ ਤੁਹਾਨੂੰ ਇਹਦੀ ਵੀਡੀਓ ਦਿਖਾਉਣਾ, ਫਿਰ ਮੈਂ ਤੁਹਾਨੂੰ ਸਾਰੀ ਡਿਟੇਲ ਦੱਸਦਾ। ਆਹ ਦੇਖੋ ਤੁਸੀਂ ਵੀਡੀਓ ਦੇਖਿਓ, ਬੱਚੇ ਨੇ ਬਣਾ ਕੇ ਭੇਜੀ ਸੀ ਕਿਸੇ ਨੇ।
ਸਟੈਂਡ ਦਾ ਪੇਪਰ ਹੋਇਆ ਤੇ ਸਾਡਾ ਪੇਪਰ ਹੋਇਆ, ਦੇਖੋ ਕੋਈ ਸੀਲ ਨਹੀਂ ਲੱਗੀ ਹੋਈ ਤੇ ਕੁਐਸਚਨਾਂ ਦੇ ਵਿੱਚ ਆਨਸਰ ਹਾਈਲਾਈਟ ਕੀਤੇ ਪਏ ਨੇ, ਜਿਵੇਂ ਤੁਹਾਨੂੰ ਦਿਖਾ ਦਿੰਨੇ ਆਗੇ। ਆਹ ਦੇਖੋ, ਜਿਵੇਂ ਆਹ ਦੇਖੋ, ਇਹਦੇ ਵਿੱਚ ਆਹ ਹਾਈਲਾਈਟ ਕੀਤਾ ਪਿਆ ਹੈਗਾ, ਆਹ ਹਾਈਲਾਈਟ ਕੀਤਾ ਪਿਆ ਤੇ ਆਹ ਦੇਖੋ, ਇਹਦੇ ਵਿੱਚ ਆਹ ਕੁਐਸਚਨ ਹਾਈਲਾਈਟ ਕੀਤਾ ਪਿਆ, ਫਿਰ ਆਹ ਹਾਈਲਾਈਟ ਕੀਤਾ ਪਿਆ, ਆਹ ਹਾਈਲਾਈਟ ਕੀਤਾ ਪਿਆ ਤੇ ਹੋਰ ਵੀ ਬਹੁਤ ਕੁਐਸਚਨ ਨੇ ਜਿਹੜੇ ਹਾਈਲਾਈਟ ਕੀਤੇ ਹੋਏ ਨੇ। ਤੇ ਇੱਕ ਨੈਕਸਟ ਥਿੰਗ ਹੋਰ ਹੈਗੀ, ਉਹ ਦੇਖ ਲਓ ਤੁਸੀਂ, ਜਿਵੇਂ ਜਿਵੇਂ ਉਹਦੇ ਤੇਤੀ ਆ ਦੇਖੋ, ਫਿਰ ਨੈਕਸਟ ਕਿੰਨਾ ਆਉਣਾ? ਅਠੱਤੀ। ਤੇ ਆਹ ਦੇਖੋ ਸਿੱਧਾ ਸਤਾਨਵੇਂ, ਅਠਾਨਵੇਂ। ਕੋਈ ਜਿਹੜੀਆਂ ਸੀਟਾਂ ਸਟੈਪਲ ਕੀਤੀਆਂ ਹੋਈਆਂ ਨੇ, ਉਹ ਵੀ ਸਹੀ ਨਹੀਂ ਸਟੈਪਲ ਕੀਤੀਆਂ ਹੋਈਆਂ, ਸਾਰੀਆਂ ਗਲਤ ਸਟੈਪਲ ਕੀਤੀਆਂ ਹੋਈਆਂ ਨੇ। ਪੀਟਰ ਪਲੱਸ ਵਾਲੇ ਜਮਾ ਕੰਮ ਬੇਕਾਰ ਕਰੀ ਜਾਂਦੇ ਨੇ ਦਿਨੋਂ ਦਿਨ। ਮੈਨੂੰ ਤਾਂ ਲੱਗਦਾ ਕੋਈ ਵਿੱਚੋਂ ਕੁੰਡੀ ਨਿਕਲੂਗੀ ਬਾਈ। ਬਾਕੀ ਤੁਸੀਂ ਆਪ ਦੇਖ ਲਓ। ਆਹ ਦੇਖੋ, ਉਹਦੇ ਛਿਆਸੀ ਹੈ, ਉਹਦੇ ਸਿੱਧਾ ਚਾਲੀ ਲਾਇਆ ਪਿਆ ਹੈਗਾ। ਬਸ ਹੁਣ ਤਾਂ ਚੁੱਪ 'ਚ ਹੀ ਫਾਇਦਾ ਇਦੋਂ ਬਾਅਦ ਤੁਹਾਨੂੰ।
ਅਤੇ ਹੁਣ ਤੁਸੀਂ ਜਿਹੜੀ ਵੀਡੀਓ ਦੇਖ ਹੀ ਲਈ ਹੋਣੀ। ਪਹਿਲੀ ਗੱਲ ਤਾਂ ਆਪਾਂ ਚਲੋ ਇਹਦੇ ਆਪਾਂ ਸਾਰੇ ਪੇਪਰ ਦੇ ਇਸ਼ੂ ਦੇਖ ਲੈਣੇ ਆ। ਕੁਛ ਕਈ ਜਿਹੜੇ ਜਿੱਥੇ ਮਤਲਬ ਸੈਂਟਰ ਸੀ ਨਾ, ਐਗਜ਼ਾਮ ਸੈਂਟਰ, ਉੱਥੇ ਵੀ ਮਾਮਲਾ ਆਇਆ ਕਿ ਜਿਹੜੀਆਂ ਇਹ ਹੁਣ ਜਿਵੇਂ ਨਾ ਆਹ ਆਨਸਰ ਦੇਖੋ ਤੁਸੀਂ ਧਿਆਨ ਨਾਲ ਦੇਖੋ, ਆਹ ਆਨਸਰ ਹਾਈਲਾਈਟ ਕਰਿਆ ਪਿਆ ਵੀ ਕਿਤੇ ਕਿਤੇ ਤਾਂ ਕੁਐਸਚਨ ਪੇਪਰਾਂ ਦੇ ਵਿੱਚ ਆਨਸਰ ਕਈ ਕਈ ਸੈਂਟਰਾਂ ਦੇ ਵਿੱਚ ਤਾਂ ਸਹੀ ਹਾਈਲਾਈਟ ਕਰੇ ਪਏ ਸੀਗੇ। ਹੁਣ ਮੇ ਵੀ ਹੋ ਸਕਦਾ ਉਹ ਸਿਫਾਰਸ਼ਾਂ ਵਾਲੇ ਬੱਚਿਆਂ ਦੇ ਕਰਾਏ ਹੋਣ ਵੀ ਸਾਨੂੰ ਜਿਹੜਾ ਐਗਜ਼ਾਮ ਜਿਹੜੀ ਸਾਡੀ ਸ਼ੀ ਸ਼ੀਟ ਆ, ਜਿਹੜੀ ਸਾਡੀ ਮਤਲਬ ਕਿ ਡੈਸਕ ਹੋਊਗਾ, ਉੱਥੇ ਸਾਨੂੰ ਜਿਹੜੀ ਆ ਇਹ ਸ਼ੀਟ ਆ ਜੇ ਤਾਂ ਅਸੀਂ ਉੱਥੋਂ ਇਹ ਮਾਰਕ ਕਰੀਏ ਕੁਐਸਚਨ। ਪਹਿਲੀ ਗੱਲ ਤਾਂ ਇਹ ਵੀ ਹੋ ਸਕਦੀ ਆ। ਦੂਜੀ ਗੱਲ, ਇਹਨਾਂ ਨੂੰ ਇਹਦੇ ਪੇਪਰ ਦੇ ਪੈਟਰਨ ਦਾ ਨਹੀਂ ਪਤਾ, ਪੇਪਰ ਨੂੰ ਸਟੈਪਲਰ ਕਿਵੇਂ ਕਰਨਾ। ਜੇ ਹੁਣ ਸਿੱਧਾ ਸੈਂਤੀਵੇਂ ਕੁਐਸਚਨ ਤੋਂ ਸਿੱਧਾ ਸਤਾਨਵੇਂ ਨੰਬਰ ਕੁਐਸਚਨ ਆ ਜੂ, ਇਹ ਕੋਈ ਗੱਲ ਹੈ? ਇਹ ਕੋਈ ਤਰੀਕਾ ਕੁਐਸਚਨ ਅਟੈਂਪਟ ਕਰਨ ਦਾ? ਬੱਚਾ ਕਿਵੇਂ ਕਰੂ ਇਸ ਚੀਜ਼ ਨੂੰ? ਉਹ ਓ ਐਮ ਆਰ ਸ਼ੀਟ ਦਿੱਤੀ ਹੋਈ ਆ ਤੁਸੀਂ ਨੇ, ਜੇ ਉਹ ਨੰਬਰ ਨਾ ਦੇਖੇ, ਤੁਸੀਂ ਘੱਟੋ ਘੱਟ ਸ਼ੀਟਾਂ ਦਾ ਸਹੀ ਅਸੈਂਬਲ ਕਰਕੇ ਦਿਓ ਸਹੀ ਤਰੀਕੇ ਨਾਲ। ਅਤੇ ਹੁਣ ਚਲੋ ਕਈ ਥਾਵਾਂ 'ਤੇ ਸਹੀ ਹੋਊਗਾ ਵੀ ਕਈ ਥਾਵਾਂ 'ਤੇ ਪੇਪਰ ਸਹੀ ਹੈਗਾ। ਹੁਣ ਜਿੱਥੇ ਗਲਤ ਪੇਪਰ ਆ ਗਿਆ, ਜਿਹੜੇ ਬੱਚਿਆਂ ਨੇ ਕਿਤੇ ਪੈਸੇ ਦੇ ਕੇ ਸਿਫਾਰਸ਼ ਲਾ ਕੇ ਇਹ ਕੰਮ ਕਰਿਆ ਹੋਊਗਾ, ਹੁਣ ਉਹ ਤਾਂ ਮਤਲਬ ਨੌ ਨੌਕਰੀ ਲੈ ਜਾਣਗੇ। ਜਿਹੜੇ ਪੜ੍ਹਨ ਵਾਲੇ ਨੇ, ਚਲੋ ਜਿਹੜਿਆਂ ਦੇ ਹੱਥ ਹੱਥ ਨਹੀਂ ਪੈਂਦਾ ਪੈਸਾ, ਉਹ ਅੱਛਾ ਹੁਣ ਬੇਰੁਜ਼ਗਾਰ ਬੈਠੇ ਰਹਿਣ। ਇਹ ਹੁਣ ਪੰਜਾਬ ਸਰਕਾਰ ਨੂੰ ਬੇਨਤੀ ਹੈ ਜਾਂ ਤਾਂ ਪੀ ਟ੍ਰਿਪਲ ਐਸ ਬੀ ਦੇ ਜਿਹੜਾ ਬੋਰਡ ਹੈ ਉਹ 'ਤੇ ਕਾਰਵਾਈ ਕਰੀ ਜਾਵੇ, ਅਤੇ ਜਿਹੜਾ ਇਹ ਕੰਪਨੀਆਂ ਨੂੰ ਠੇਕਾ ਦਿੰਦੇ, ਜਿਹੜੇ ਯੂਨੀਵਰਸਿਟੀਆਂ ਨੂੰ ਠੇਕਾ ਦਿੰਦੇ ਨੇ ਕਿ ਤੁਸੀਂ ਪੇਪਰ ਕੰਡਕਟ ਕਰਵਾਓ, ਤੁਸੀਂ ਉੱਥੇ ਜਾ ਕੇ ਉਹ ਜਿਹੜੇ ਮਤਲਬ ਕਿ ਠੇਕੇ ਲੈਂਦੇ ਨੇ ਉਹਨਾਂ ਨੂੰ ਜਾ ਕੇ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ। ਅਤੇ ਦੂਜੀ ਗੱਲ, ਹੁਣ ਇਹ ਜਿਹੜਾ ਨਾ ਤਾਂ ਵੀ ਇਹਦੇ ਪੇਪਰ 'ਤੇ ਸੀਲ ਸੀਗੀ, ਹੁਣ ਜਿਵੇਂ ਬੱਚਾ ਦੱਸ ਰਿਹਾ ਸੀ ਕਿ ਪੇਪਰ 'ਤੇ ਕੋਈ ਸੀਲ ਵੀ ਨਹੀਂ ਲੱਗੀ ਹੋਈ ਸੀ। ਹੁਣ ਮੇ ਵੀ ਹੋ ਸਕਦਾ ਪਹਿਲਾਂ ਕਿਸੇ ਨੂੰ ਪੇਪਰ ਖੋਲ੍ਹ ਕੇ ਕਿਸੇ ਬੱਚਿਆਂ ਨੂੰ ਦਿਖਾ ਤਾ ਹੋਵੇ, ਸਟੂਡੈਂਟਸ ਨੂੰ ਜਿਹੜੇ ਸਿਫਾਰਸ਼ ਵਾਲੇ ਹੋਣ। ਇਸ ਚੀਜ਼ ਦਾ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਧਿਆਨ ਦਿੱਤਾ ਜਾਵੇ। ਅਤੇ ਹੁਣ ਆਪਾਂ ਇਹ ਚਲੋ ਆਪਾਂ ਹੁਣ ਮੈਂ ਤੁਹਾਨੂੰ ਜੇਲ੍ਹ ਵਾਰਡਨ ਦੀ ਜਿਹੜੀ ਥਿਊਰੀ ਉਹ ਦਿਖਾਉਣਾ ਤੁਹਾਨੂੰ ਮੈਂ।
ਅੱਜ ਵੀਰੇ Executive assistant ਦਾ ਪੇਪਰ ਹੋਇਆ ਤੇ ਸਾਡਾ ਪੇਪਰ ਹੋਇਆ, ਦੇਖੋ ਕੋਈ ਸੀਲ ਨਹੀਂ ਲੱਗੀ ਹੋਈ ਤੇ ਕੁਐਸਚਨਾਂ ਦੇ ਵਿੱਚ ਆਨਸਰ ਹਾਈਲਾਈਟ ਕੀਤੇ ਪਏ ਨੇ, ਜਿਵੇਂ ਤੁਹਾਨੂੰ ਦਿਖਾ ਦਿੰਨੇ ਆਗੇ। ਆ ਦੇਖੋ, ਜਿਵੇਂ ਆ।
ਹੁਣ ਇਹ ਆ ਗਈ ਆਪਣੇ ਜੇਲ੍ਹ ਵਾਰਡਨ ਦਾ, ਇਹ ਦੋ ਹਜ਼ਾਰ ਚੌਵੀ ਦਾ, ਇਹ ਦੋ ਹਜ਼ਾਰ ਪੱਚੀ ਦਾ ਤਾਂ ਹੁਣ ਤੁਸੀਂ ਦੇਖਿਆ ਹੋਊਗਾ ਕਿ ਜਿਹੜੀ ਪੰਜ ਸੌ ਟੋਟਲ ਪੰਜ ਸੌ ਪੋਸਟ ਹੈ, ਚੌਵੀ ਉੱਪਰ ਸੁਪਰਡੈਂਟੈਂਟ ਦੀਆਂ ਨੇ ਅਤੇ ਮੈਨੂੰ ਲੱਗਦਾ ਵੀਹ ਜਾਂ ਬਾਈ ਪੋਸਟਾਂ ਜਿਹੜੀਆਂ ਹੈਗੀਆਂ ਨੇ ਵਾਰਡਰ ਦੀਆਂ ਨੇ, ਠੀਕ ਹੈ, ਆਹ ਦੂਜੀਆਂ ਹੁੰਦੀਆਂ ਨੇ ਜਿਹੜੀਆਂ ਫੀਮੇਲਸ ਲਈ ਹੁੰਦੀਆਂ ਨੇ। ਅਤੇ ਤੁਸੀਂ ਦੇਖੋ ਇਹ ਛੱਬੀ ਜੁਲਾਈ ਨੂੰ ਜਿਹੜਾ ਦੋ ਹਜ਼ਾਰ ਚੌਵੀ ਨੂੰ ਨੋਟੀਫਿਕੇਸ਼ਨ ਆਇਆ ਸੀ, ਠੀਕ ਹੈ, ਅਤੇ ਫਿਰ ਐਪਲੀਕੇਸ਼ਨ ਜਿਹੜੀ ਵਿੰਡੋ ਓਪਨ ਹੋ ਗਈ ਸੀ ਫੇਜ਼ ਵਨ ਦੀ, ਉਹ ਹੋ ਗਈ ਸੀ ਉਨੱਤੀ ਜੁਲਾਈ, ਉਨੱਤੀ ਤੋਂ ਵੀਹ ਅਗਸਤ ਤੱਕ। ਇਹਨਾਂ ਨੇ ਫਿਰ ਪੇਪਰ ਲਿਆ ਸੀ ਨਾ ਜਿਹੜਾ ਇਹ ਆਪਣਾ ਰਿਟਨ ਐਗਜ਼ਾਮ ਹੋਇਆ ਹੈ ਅਕਤੂਬਰ ਛੱਬੀ ਸਤਾਈ ਅਕਤੂਬਰ ਦੋ ਹਜ਼ਾਰ ਚੌਵੀ ਦਾ ਪੇਪਰ ਹੋਇਆ ਹੋਇਆ। ਅਤੇ ਫਿਰ ਇਹ ਉਹਦਾ ਆਨਸਰ ਕੀ ਹੈਗੀ ਸੀ ਪੱਚੀ ਨਵੰਬਰ ਨੂੰ, ਅਤੇ ਅਬਜੈਕਸ਼ਨ ਲਾਉਣ ਖਾਤਰ ਛੱਬੀ ਤੋਂ ਅਠਾਈ ਨਵੰਬਰ ਦੋ ਹਜ਼ਾਰ ਚੌਵੀ 'ਚ ਦਿੱਤਾ ਹੋਇਆ ਸੀਗਾ। ਤੁਸੀਂ ਉਹ ਨਵੰਬਰ ਛੱਡੋ ਦੋ ਹਜ਼ਾਰ ਚੌਵੀ ਦਾ, ਦੋ ਹਜ਼ਾਰ ਪੱਚੀ ਦਾ ਨਵੰਬਰ ਵੀ ਆਉਣ ਵਾਲਾ ਹੋ ਰਿਹਾ, ਹਲੇ ਤੱਕ ਇਹਨਾਂ ਤੋਂ ਸਿਰਫ ਰਿਜ਼ਲਟ ਨਹੀਂ ਕੱਢਿਆ ਗਿਆ। ਅਤੇ ਜਦੋਂ ਇਹਨਾਂ ਨੇ ਪਿਛਲੀ ਵਾਰ ਜਿਹੜਾ ਹੈਗਾ ਇੱਕ ਨਾ ਪੂਰਾ ਮਤਲਬ ਕਿ ਡੇਟ ਸ਼ੀਟ ਬਣਾ ਕੇ ਪਾ ਦਿੱਤੀ ਸੀ ਕਿ ਇੰਨੀ ਤਰੀਕ ਨੂੰ ਆਹ ਪੇਪਰ ਆ, ਇੰਨੀ ਤਰੀਕ ਨੂੰ ਆਹ ਪੇਪਰ ਆ, ਉਹ ਤੋਂ ਪੰਦਰਾਂ ਦਿਨਾਂ ਬਾਅਦ ਹੀ ਫਿਜ਼ੀਕਲ ਦੀ ਡੇਟ ਪਾਤੀ, ਜੇਲ੍ਹ ਵਾਰਡਨ ਦਾ ਫਿਜ਼ੀਕਲ ਪੰਦਰਾਂ ਦਿਨਾਂ ਬਾਅਦ, ਆਹ ਪੇਪਰ ਦਾ ਫਿਜ਼ੀਕਲ ਪੰਦਰਾਂ ਦਿਨਾਂ ਬਾਅਦ, ਅਤੇ ਫਿਰ ਜਿਹੜੇ ਪੇਪਰਾਂ ਦੀ ਟਾਈਪਿੰਗ ਸੀ ਉਹਦਾ ਵੀ ਨਾਲ ਦੀ ਨਾਲ ਪਤਾ। ਤੁਸੀਂ ਪਹਿਲਾਂ ਪੇਪਰ ਤਾਂ ਕੰਡਕਟ ਕਰਵਾ ਲਓ ਯਾਰ, ਤੁਸੀਂ ਫਿਜ਼ੀਕਲ ਫੇਰ ਲੈ ਲਿਓ, ਤੁਸੀਂ ਟਾਈਪਿੰਗ ਲਿਸਟ ਵੀ ਪਾ, ਉਹਨਾਂ ਦੀ ਟਾਈਪਿੰਗ ਡੇਟ ਵੀ ਪਾਤੀ ਵੀ ਇੰਨੀ ਤਰੀਕ ਨੂੰ ਪੱਕਾ ਹੀ ਹੋਊਗਾ, ਅਤੇ ਨਾ ਕੋਈ ਉਹਦੀ ਅਪਡੇਟ ਆਈ ਨਾ ਕੁਛ ਹੋਰ ਆਇਆ। ਆਹ ਫਾਈਨਲ ਰਿਜ਼ਲਟ ਵਾਲੇ ਦੋ ਹਜ਼ਾਰ ਚੌਵੀ ਵਾਲੇ ਵੀ ਜਿਹੜੇ ਬੱਚੇ ਨੇ ਹੁਣ ਉਹ ਅੱਸੀ ਅੱਸੀ ਨੱਬੇ ਨੱਬੇ ਨੰਬਰ ਲੈ ਕੇ ਵੀ ਹਾਲੇ ਵੀ ਪੜ੍ਹੀ ਜਾਂਦੇ ਨੇ। ਹੁਣ ਜੇ ਤੁਸੀਂ ਇਹਨਾਂ ਦਾ ਰਿਜ਼ਲਟ ਦਿੱਤਾ ਹੁੰਦਾ, ਉਹ ਦੂਜੇ ਪੇਪਰ ਨਾ ਦੇਣ, ਉਹ ਦੂਜੇ ਬੱਚਿਆਂ ਦੀਆਂ ਸੀਟਾਂ ਨਾ ਮਾਰਨ। ਇਸ ਚੀਜ਼ 'ਤੇ ਗੌਰ ਕਰੋ। ਅਤੇ ਹੁਣ ਜਿਹੜੀ ਆ ਵੀਡੀਓ ਹੈ, ਹੁਣ ਜੇ ਬੱਚੇ ਜਿਹੜੇ ਹੁਣ ਬੱਚਿਆਂ ਜਿਹੜੇ ਆਪਾਂ ਨੂੰ ਮੈਸੇਜ ਕਰਦੇ ਨੇ, ਆਪਾਂ ਉਹਨਾਂ ਲਈ ਆਵਾਜ਼ ਉਠਾਈ ਹੈ। ਹੁਣ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਆਪਣੇ ਕੋਲ ਵੀਡੀਓ ਹੈਗੀ, ਆਪਣੇ ਕੋਲ ਸਬੂਤ ਹੈਗਾ, ਜੇ ਇਕੱਠੇ ਹੋਵੋਗੇ ਕੋਈ ਕਾਰਵਾਈ ਹੁਣ ਤਾਂ ਕਰੀ ਜਾ ਸਕੂਗੀ, ਠੀਕ ਹੈ। ਹੁਣ ਆਪਣੇ ਕੋਲ ਸਬੂਤ, ਆਪਣੇ ਕੋਲ ਵੀਡੀਓ ਪਈ ਆ ਵੀ ਇਹਦੇ ਆਨਸਰ ਐਂ ਹਾਈਲਾਈਟ ਹੋ ਹੋ ਆ ਰਹੇ ਨੇ। ਨਹੀਂ ਜੇ ਚੁੱਪ ਕਰਕੇ ਬੈਠਣਾ ਬੈਠੇ ਰਹੋ, ਤੁਹਾਡੀ ਮਰਜ਼ੀ ਹੈ, ਤੁਹਾਡੀ ਜ਼ਿੰਦਗੀ ਹੈ, ਜਿਵੇਂ ਮਰਜ਼ੀ ਕਰੋ। ਆਪਾਂ ਵੀਡੀਓ ਬਣਾਤੀ, ਕੈਂਪੇਨ ਕਰਤਾ, ਠੀਕ ਆ, ਜੇ ਟਵਿੱਟਰ 'ਤੇ ਕੈਂਪੇਨ ਕਰਨਾ ਉਹ ਕਰ ਲੈਂਦੇ ਹਾਂ, ਤੁਹਾਡੇ ਨਾਲ ਇਕੱਠ 'ਚ ਵੀ ਆਵਾਂਗੇ ਜੇ ਤੁਸੀਂ ਕਿਤੇ ਜ਼ੋਰ ਲਾਉਂਗੇ। ਘਰੇ ਬੈਠਿਆਂ ਤੋਂ ਕੁਛ ਨਹੀਂ ਹੁੰਦਾ।
ਆਪਦਾ ਹੁਣ ਤੁਸੀਂ ਆਪ ਦੇਖ ਲਓ, ਜੇ ਨਾ ਤਾਂ ਇਹ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਆਉਣਾ, ਇਹ ਪੇਪਰ ਵੀ ਤੁਸੀਂ ਖਤਮ ਮੰਨ ਕੇ ਚੱਲੋ, ਇਹਦਾ ਪੇਪਰ ਹੁਣ ਬਸ ਇਹ ਖਾਈ ਜਾਣਗੇ। ਜਿਵੇਂ ਵੀਡੀਓ ਦਾ ਹਾਲੇ ਤਾਂ ਤਿੰਨ ਚਾਰ ਸਾਲ ਹੋ ਗਏ, ਵੀਡੀਓ ਦਾ ਕੁਛ ਵੀ ਨਹੀਂ ਪਤਾ, ਫੀਸਾਂ ਭਰਾ ਕੇ ਪੇਪਰ ਰੀਓਪਨ ਕਰ ਕਰਕੇ ਪੇਪਰ ਵਿੱਚ ਹੀ ਖਤਮ ਕਰਤਾ। seniorassistent ਦਾ ਵੀ ਹੁਣ ਉਹ ਪਹਿਲਾਂ ਵਾਲੇ ਪੇਪਰ ਦਾ ਚਾਲੀ ਪਤਾ ਨਹੀਂ ਸੰਤਾਲੀ ਪੋਸਟਾਂ ਦਾ ਰੌਲਾ ਪਿਆ ਹੋਇਆ, ਜਿਹੜਾ ਘਪਲਾ ਹੋਇਆ ਸੀ, ਨਾ ਉਹਦਾ ਕੋਈ ਹਾਲੇ ਤੱਕ ਜਵਾਬ ਆਇਆ, ਨਾ ਉਹਦੀ ਕੋਈ ਕਾਰਵਾਈ ਹੋਈ ਆ। ਹੁਣ ਤੁਸੀਂ ਆਪ ਦੇਖ ਕੇ ਚੱਲੋ, ਹੁਣ ਜਿਹੜੀਆਂ ਵੀਡੀਓਜ਼ ਫੋਟੋਜ਼ ਆ ਰਹੀਆਂ ਨੇ ਉਹਨੂੰ ਐਜ ਏ ਤੁਸੀਂ ਪ੍ਰੂਫ ਵਰਤ ਸਕਦੇ ਹੋ, ਜੇ ਸਾਰੇ ਬੱਚੇ ਇਕੱਠੇ ਹੋਊਗੇ ਤਾਂ, ਨਹੀਂ ਇੱਕ ਬੱਚੇ ਦੇ ਕਹਿਣ ਨਾਲ ਜਾਂ ਨਾ ਕਹਿਣ ਨਾਲ ਕੁਛ ਨਹੀਂ ਹੁੰਦਾ, ਠੀਕ ਹੈ। ਬਾਕੀ ਚਲੋ, ਜਿਹੜੀ ਅੱਜ ਦੀ ਇਨਫੋਰਮੇਸ਼ਨ ਸੀ ਬਸ ਇੰਨੀ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ, ਕਿਉਂਕਿ ਕੁਛ ਬੱਚਿਆਂ ਨੇ ਜਿਹੜਾ ਹੈਗਾ ਆਪਾਂ ਤੋਂ ਹੈਲਪ ਮੰਗਦੇ ਨੇ, ਤਾਂ ਆਪਣਾ ਇੰਨਾ ਕੁ ਫਰਜ਼ ਬਣਦਾ ਕਿ ਆਪਾਂ ਵੀਡੀਓ ਬਣਾ ਕੇ ਬਾਕੀ ਬੱਚਿਆਂ ਤੱਕ ਵੀ ਪਹੁੰਚਾ ਸਕੀਏ। ਅਤੇ ਜੇ ਜੇਕਰ ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ, ਜੇਕਰ ਤੁਸੀਂ ਸ਼ੇਅਰ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ। ਅਤੇ ਅਗਰ ਕੋਈ ਤੁਹਾਡੇ ਨਾਲ ਵੀ ਕੋਈ ਇਹੋ ਜਿਹੀ ਘਟਨਾ ਹੁੰਦੀ ਆ ਤਾਂ ਤੁਸੀਂ ਆਪਾਂ ਨੂੰ ਡਾਇਰੈਕਟਲੀ ਜਿਹੜਾ ਹੈਗਾ ਆਪਣੇ ਟੈਲੀਗ੍ਰਾਮ ਚੈਨਲ 'ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਆਪਾਂ ਜੇ ਕੋਈ ਤੁਹਾਡਾ ਇਸ਼ੂ ਹੋਇਆ, ਚਾਹੇ ਤੁਹਾਡਾ ਕੋਈ ਮੰਨ ਲਓ ਸਾਰਿਆਂ ਦਾ ਕਾਮਨ ਇਸ਼ੂ ਹੋਵੇ, ਚਾਹੇ ਤੁਹਾਡਾ ਕੋਈ ਪਰਸਨਲ ਇਸ਼ੂ ਹੋਵੇ, ਕਿਸੇ ਨਾਲ ਕਿਸੇ ਤਰ੍ਹਾਂ ਦਾ ਧੱਕਾ ਹੋਇਆ ਹੋਵੇ, ਤਾਂ ਆਪਾਂ ਸਾਰਾ ਜਿਹੜਾ ਉਹ ਆਵਾਜ਼ ਉਠਾਵਾਂਗੇ ਅਤੇ ਪੰਜਾਬ ਸਰਕਾਰ ਨੂੰ ਇਸ ਚੀਜ਼ ਬਾਰੇ ਕਹਾਂਗੇ ਕਿ ਇਸ ਚੀਜ਼ ਨੂੰ ਜਲਦ ਤੋਂ ਜਲਦ ਜਿਹੜੀ ਹੈਗੀ ਇਸ ਚੀਜ਼ 'ਤੇ ਮਤਲਬ ਕਿ ਕੋਈ ਕੰਮ ਕਰਿਆ ਜਾਵੇ, ਜਾਂ ਤਾਂ ਪੀ ਟ੍ਰਿਪਲ ਐਸ ਬੀ ਦੇ ਬੋਰਡ ਨੂੰ ਕੋਈ ਇਹੋ ਜਿਹੀ ਜਿਹੜੀ ਸੋਫਟਵੇਅਰ ਬਣਾ ਕੇ ਦਿੱਤਾ ਜਾਵੇ ਤਾਂ ਜੋ ਖੁਦ ਪੇਪਰ ਕੰਡਕਟ ਕਰ ਸਕਣ। ਨਹੀਂ ਤੁਸੀਂ ਯਾਰ ਪੇਪਰ ਹੀ ਆ, ਤੁਸੀਂ ਨਾਲੇ ਇਹਦੇ ਕਿੰਨਾ ਕਾਗਜ਼ ਵੇਸਟ ਹੁੰਦਾ, ਤੁਸੀਂ ਔਨਲਾਈਨ ਪੇਪਰ ਕਿਉਂ ਨਹੀਂ ਲੈਂਦੇ ਜਿਵੇਂ ਟੀ ਸੀ ਐਸ ਲੈਂਦੀ ਆ, punjabpolice ਪੇਪਰ ਲੈਂਦੀ ਆ? ਤੁਸੀਂ ਇਹ ਹਾਲੇ ਵੀ ਉਹੀ ਪੁਰਾਣੇ ਤਰੀਕਿਆਂ ਨਾਲ, ਇੰਨੀ ਕੁ ਟਰਾਂਸਪੇਰੈਂਸੀ ਲਿਆਓ ਨਾ ਤੁਸੀਂ ਵੀ ਪੇਪਰ ਤਾਂ ਘੱਟੋ ਘੱਟ ਸਹੀ ਤਰੀਕੇ ਨਾਲ ਕੰਡਕਟ ਹੋ ਸਕਣ। ਬੱਚੇ ਹੁਣ ਜਿਹੜੇ ਮਿਹਨਤ ਕਰਦੇ ਨੇ ਉਹ ਰੁਲੀ ਜਾਂਦੇ ਨੇ, ਜਿਹੜੇ ਜਿਨ੍ਹਾਂ ਕੋਲ ਪੈਸਾ ਚਾਰ ਪੈਸੇ ਲੱਗਦੇ ਨੇ ਉਹ ਨੌਕਰੀਆਂ ਲਈ ਜਾਂਦੇ ਨੇ। ਉਹ ਗਾਹਾਂ ਫਿਰ ਨੌਕਰੀਆਂ ਵੀ ਇਹੋ ਜਿਹੇ ਲੈਂਦੇ ਨੇ। ਹੁਣ ਜੇ ਕਿਸੇ ਨੇ ਵੀਹ ਲੱਖ ਦੇ ਕੇ ਨੌ ਕੋਈ ਨੌਕਰੀ ਲੱਗਿਆ ਨਾ, ਉਹ ਅੱਗੇ ਘਪਲੇ ਜ਼ਰੂਰ ਕਰੂਗਾ ਹੀ ਕਰੂਗਾ। ਜਿਹੜੇ ਬੰਦੇ ਦਾ ਮਾਈਂਡ ਸੈਟ ਹੀ ਇਹੋ ਜਿਹਾ ਵੀ ਵੀਹ ਲੱਖ ਲੈ ਕੇ ਮੈਂ ਨੌਕਰੀ ਓ ਲੈਣੀ ਆ, ਵੀਹ ਲੱਖ ਲੈ ਕੇ ਤੂੰ ਕੰਮ ਕਾਰ ਵੀ ਕਰ ਸਕਦਾ ਕੋਈ? ਵੀਹ ਲੱਖ ਲੈ ਕੇ ਨੌਕਰੀ ਲਊਗਾ ਉਹ, ਉਹਦਾ ਵੀਹ ਲੱਖ ਦੁਬਾਰੇ ਕੱਢੂਗਾ। ਜਦੋਂ ਵੀਹ ਲੱਖ ਕੱਢੂ, ਉਹਨੂੰ ਹੋਰ ਵੀ ਲਾਲਚ, ਉਹ ਘਪਲੇ ਵੱਡੇ ਵੱਡੇ ਕਰੂਗਾ। ਫਿਰ ਕਹਿ ਦੇਣਾ ਉਹ ਸਰਕਾਰਾਂ ਇਸ ਐਂ ਕਰਦੀਆਂ ਨੇ, ਉਹ ਕਰਦੀਆਂ ਨੇ। ਇਸ ਚੀਜ਼ ਨੂੰ ਸਮਝੋ। ਬਾਕੀ ਚਲੋ, ਜੇਕਰ ਇਨਫੋਰਮੇਸ਼ਨ ਤੁਹਾਨੂੰ ਠੀਕ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਆਪਣੇ ਯਾਰਾਂ ਦੋਸਤਾਂ ਨਾਲ ਜਿਹੜੇ ਪੇਪਰ ਦੇ ਕੇ ਆਏ ਨੇ ਉਹਨਾਂ ਨਾਲ ਸਾਰਿਆਂ ਨਾਲ ਇਹ ਗੱਲ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਜੇਕਰ ਕਿਸੇ ਨੂੰ ਕੋਈ ਗੜਬੜ ਲੱਗੀ ਹੈ ਤਾਂ ਆਪਾਂ ਨੂੰ ਮੈਸੇਜ ਕਰ ਦਿਓ, ਆਪਾਂ ਇਸ ਚੀਜ਼ ਬਾਰੇ ਜਿਹੜੀ ਵੀਡੀਓ ਬਣਾ ਕੇ ਪਾਵਾਂਗੇ। ਬਾਕੀ ਚਲੋ, thank you.